Guys, good morning guys. ਇਸ ਚੈਨਲ 'ਚ ਮੈਂ ਤੁਹਾਨੂੰ ਕੁਝ ਸਟੋਰੀਜ਼ ਸੁਣਾਉਂਗਾ, ਇੰਟਰਸਟਿੰਗ ਸਟੋਰੀਜ਼ ਹੋਣਗੀਆਂ ਹਿਸਟਰੀ ਦੀਆਂ, ਕੁਝ ਇੰਡੀਅਨ ਹਿਸਟਰੀ, ਬਾਹਰਲੀ, ਕੁਝ ਵੀ, ਜੋ ਵੀ ਸਾਰੀ ਸਟੋਰੀ ਸੁਣਾਉਂਗਾ ਇਹਦੇ 'ਚ, ਠੀਕ ਹੈ। ਤੇ ਅੱਜ ਮੈਂ ਸਟੋਰੀ ਲੈ ਕੇ ਆਇਆ ਕਿ ਜਰਮਨ ਦੇ ਰਾਈਟਰ ਸੀਗੇ, ਬਹੁਤ ਮਤਲਬ ਫੇਮਸ ਰਾਈਟਰ ਸੀ। ਸਟੋਰੀਜ਼ ਵੀ ਉਹ ਬਣਾਉਂਦੇ ਸੀਗੇ ਤੇ ਰਾਈਟਿੰਗ ਕਰਦੇ ਸੀ ਨਾ, ਸਟੋਰੀ ਰਾਈਟ ਕਰਦੇ ਸੀ। ਉਹਨਾਂ ਦਾ ਨਾਮ ਸੀ ਫ੍ਰੈਂਜ਼ ਕਾਫਕਾ, ਜਿਹੜੇ ਕਿ ਅਠਾਰਾਂ ਸੌ ਤਰਾਸੀ 'ਚ ਉਹਨਾਂ ਦਾ ਜਨਮ ਹੋਇਆ ਸੀ ਤੇ ਉੱਨੀ ਸੌ ਚੌਵੀ 'ਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਐਂ ਮਤਲਬ ਉੱਨੀ ਸੌ ਬਾਈ ਦੀ ਸਟੋਰੀ ਆ। ਤੇ ਜਿਹੜੇ ਫ੍ਰੈਂਜ਼ ਕਾਫਕਾ ਸੀ, ਉਹਨਾਂ ਇੱਕ ਪਾਰਕ 'ਚ ਟਹਿਲ ਰਹੇ ਸੀ, ਵਾਕ ਕਰ ਰਹੇ ਸੀ, ਮਤਲਬ ਸ਼ਾਮ ਦਾ ਟਾਈਮ ਸੀ। ਤੇ ਉਹਨਾਂ ਨੂੰ ਇੱਕ ਕੁੜੀ ਮਿਲੀ। ਕੁੜੀ ਬਹੁਤ ਜ਼ਿਆਦਾ ਰੋ ਰਹੀ ਸੀ। ਉਹ ਛੋਟੀ ਜਿਹੀ ਕੁੜੀ ਰੋਈ ਜਾਂਦੀ, ਰੋਈ ਜਾਂਦੀ। ਉਹਨੂੰ ਪੁੱਛਿਆ ਵੀ ਕੀ ਹੋਇਆ, ਵੀ ਕਿਉਂ ਰੋ ਰਹੀ ਆ ਤੂੰ? ਤੇ ਫ੍ਰੈਂਜ਼ ਕਾਫਕਾ ਨੂੰ ਉਹ ਕਹਿੰਦੀ ਕਿ ਮੇਰੀ ਇੱਕ ਗੁੜੀਆ ਸੀ, ਟੋਏ ਜੋ ਹੁੰਦਾ, ਵੀ ਉਹ ਗਵਾਚ ਗਈ। ਤੇ ਉਹ ਕਹਿੰਦਾ, ਚੱਲ ਠੀਕ ਆ, ਕੋਈ ਨਾ, ਤੂੰ ਰੋ ਨਾ, ਆਪਾਂ ਦੋਨੋਂ ਮਿਲ ਕੇ ਲੱਭਦੇ ਹਾਂ। ਤੇ ਉਹ ਬਈ ਲੱਭੀ ਗਏ। ਤੇ ਉਸ ਤੋਂ ਬਾਅਦ ਮਤਲਬ ਹਨੇਰਾ ਹੋ ਗਿਆ ਤੇ ਗੁੱਡੀ ਨਹੀਂ ਮਿਲੀ। ਤੇ ਕਾਫਕਾ ਜਿਹੜੇ ਸੀਗੇ, ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਆਪਾਂ ਕੱਲ੍ਹ ਸੇਮ ਟਾਈਮ ਆਉਂਦੇ ਹਾਂ, ਮਤਲਬ ਸੇਮ ਜਗ੍ਹਾ 'ਤੇ ਆਉਂਦੇ ਹਾਂ ਤੇ ਸਵੇਰੇ ਲੱਭਦੇ ਹਾਂ ਦਿਨ 'ਚ। ਤੇ ਉਹ ਕਹਿੰਦੀ ਠੀਕ ਹੈ। ਉਹਨਾਂ ਨੇ ਟਾਈਮ ਰੱਖਿਆ ਦਸ ਕੁ ਵਜੇ ਦਾ ਸਵੇਰ ਦਾ, ਤੇ ਸਵੇਰੇ ਆ ਗਏ ਬਈ, ਗੁੱਡੀ ਫੇਰ ਵੀ ਨਹੀਂ ਲੱਭੀ। ਤੇ ਫਿਰ ਉਦੋਂ ਨਾ ਕਾਫਕਾ ਆਪਦੇ ਨਾਲ ਇੱਕ ਲੈਟਰ ਲਿਖ ਕੇ ਲੈ ਕੇ ਆਏ ਸੀ। ਮਤਲਬ ਤੁਸੀਂ ਸੋਚੋ ਉਹਨਾਂ ਨੇ ਕੀ ਕੁਛ ਸੋਚਿਆ, ਮਤਲਬ ਇੱਕ ਰਾਈਟਰ ਕੀ ਕੁਛ ਸੋਚਦਾ। ਉਹਨਾਂ ਨੇ ਇੱਕ ਲੈਟਰ ਲਿਖਿਆ ਤੇ ਉਹ ਲੈਟਰ ਬਾਅਦ 'ਚੋਂ ਉਹਨੂੰ ਗੁੱਡੀ, ਛੋਟੀ ਗੁੱਡੀ ਨੂੰ, ਛੋਟੀ ਕੁੜੀ ਨੂੰ ਦੇ ਤਾ। ਤੇ ਲੈਟਰ ਵੀ ਗੁੱਡੀਆ ਵੱਲੋਂ ਸੀਗਾ। ਕਹਿੰਦੇ ਵੀ ਤੂੰ ਰੋ ਨਾ, ਤੁਸੀਂ ਰੋ ਨਾ, ਵੀ ਮੈਂ ਨਾ ਦੁਨੀਆ ਘੁੰਮਣ ਗਈ ਹਾਂ, ਦੁਨੀਆ ਘੁੰਮਣ ਨਿਕਲੀ, ਤੇ ਮੈਂ ਆਪਦੀ ਜਿਹੜੀ ਵੀ ਜਰਨੀ ਹੋਊਗੀ, ਉਹ 'ਚ ਜੋ ਜੋ ਕੁਛ ਮੇਰੇ ਨਾਲ ਹੋਊਗਾ, ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗੀ, ਹਰ ਰੋਜ਼ ਮੈਂ ਨਵਾਂ ਲੈਟਰ ਲਿਖੂੰਗੀ। ਉਹ ਕਹਿੰਦੀ ਠੀਕ ਹੈ ਚਲੋ। ਐਂ ਇੱਕ ਵੀ ਸਟੋਰੀ ਚੱਲ ਪਈ। ਤੇ ਕਾਫਕਾ ਜਦੋਂ ਵੀ ਮਿਲਦੇ, ਉਹਨੂੰ ਨਵੀਂ ਨਵੀਂ ਲੈਟਰ ਦਿਆ ਕਰਦੇ, ਕੁੜੀ ਨੂੰ ਪੜ੍ਹ ਕੇ ਸੁਣਾਉਂਦੇ। ਉਹ ਕੁੜੀ ਇੰਨਾ ਖੁਸ਼ ਹੁੰਦੀ ਨਾ ਵੀ ਉਹਨੂੰ ਕਿਊਰੀਸਿਟੀ ਹੁੰਦੀ ਸੀ ਵੀ ਹਾਂ, ਅੱਗੇ ਕੱਲ੍ਹ ਕੀ ਹੋਊਗਾ, ਮੇਰੀ ਗੁੜੀਆ ਨਾਲ ਅੱਗੇ ਕੀ ਹੋ ਰਿਹਾ ਤੇ ਮੇਰੇ ਕੋਲ ਕਦੋਂ ਤੱਕ ਪਹੁੰਚੂਗੀ, ਐਵੇਂ ਹੈ ਨਾ। ਤੇ ਫਿਰ ਵੀ ਐਂ ਬਾਰਾਂ ਤੇਰਾਂ ਦਿਨ ਨਿਕਲ ਗਏ। ਤੇ ਐਂਡ 'ਤੇ ਨਾ ਫਿਰ ਕਾਫਕਾ ਨੇ ਕੀ ਕੀਤਾ, ਇੱਕ ਨਾ ਨਵੀਂ ਗੁੱਡੀ ਲੈ ਗੁੱਡੀ ਲਈ ਤੇ ਲਿਆ ਕੇ ਉਸ ਛੋਟੀ ਕੁੜੀ ਨੂੰ ਦੇ ਤੀ। ਤੇ ਕੁੜੀ ਕਹਿੰਦੀ ਵੀ ਇਹ ਗੁੱਡੀ ਤਾਂ ਮੇਰੀ ਹੈ ਹੀ ਨਹੀਂ, ਮੇਰੀ ਗੁੜੀਆ ਤਾਂ ਬਹੁਤ ਬਹੁਤ ਵੱਡੀ ਸੀਗੀ ਤੇ ਬਹੁਤ ਮਤਲਬ ਬਲੱਸ਼ ਕਰਦੀ ਸੀ, ਗੋਰੀ ਸੀ, ਵਾਈਟ ਸੀ, ਉਹਨੇ ਡਰੈਸਿਸ ਪਾਈਆਂ ਹੋਈਆਂ ਸੀ ਵਧੀਆ। ਤੇ ਫਿਰ ਉਹਨਾਂ ਨੇ ਇੱਕ ਲੈਟਰ ਹੋਰ ਦਿੱਤਾ ਉਹਨੂੰ, ਗੁ ਛੋਟੀ ਕੁੜੀ ਨੂੰ, ਕਹਿੰਦੇ ਵੀ ਆਹ ਲੈਟਰ ਵੀ ਨਾਲ ਆਇਆ ਤੇ ਤੂੰ ਦੇਖ। ਤੇ ਉਹਨੇ ਜਦੋਂ ਲੈਟਰ ਪੜ੍ਹਿਆ ਤੇ ਉਹ ਉਹਦੇ 'ਚ ਲਿਖਿਆ ਸੀ ਵੀ ਮੇਰੀ ਜਰਨੀ ਨੇ ਨਾ, ਮੇਰੀ ਜਰਨੀ ਨੇ ਮੈਨੂੰ ਬਦਲਤਾ, ਅਤੇ ਫਿਰ ਕੁੜੀ ਮੰਨ ਗਈ ਵੀ ਮੇਰੀ ਹੀ ਇਹ ਗੁੱਡੀ ਆ। ਉਹ ਮਤਲਬ ਉਹਨਾਂ ਨੇ ਆਪਣੇ ਗਲ ਨਾਲ ਲਾਇਆ ਹੈ ਨਾ, ਉਹਨੂੰ ਕਿਸੀ ਵਗੈਰਾ ਕਰੀਆਂ ਅਤੇ ਮਤਲਬ ਬਹੁਤ ਖੁਸ਼ ਹੋਈ ਕਿ ਮੇਰੀ ਗੁੱਡੀ ਵਾਪਸ ਆ ਗਈ ਹੈ। ਅਤੇ ਐਂ ਚਲੋ ਸਾਲ ਕੁ ਲੰਘਿਆ, ਉੱਨੀ ਉੱਨੀ ਸੌ ਚੌਵੀ 'ਚ ਕਾਫ਼ਕਾ ਦੀ ਡੈਥ ਹੋ ਗਈ। ਅਤੇ ਜਿਹੜੀ ਉਹ ਗੁੱਡੀ ਦਿੱਤੀ ਸੀ ਕਾਫ਼ਕਾ ਨੇ, ਅਤੇ ਉਹ ਨਾ ਬਹੁਤ ਟਾਈਮ ਬਾਅਦ ਜਿਹੜੀ ਉਹ ਛੋਟੀ ਕੁੜੀ ਸੀ ਉਹ ਵੱਡੀ ਹੋ ਗਈ। ਉਹਨੇ ਜਦੋਂ ਦੇਖਿਆ, ਇਹਦੇ ਵਿੱਚ ਨਾ ਇੱਕ ਲੈਟਰ ਪਿਆ ਸੀ। ਲੈਟਰ ਦੇ ਉੱਤੇ ਫਰੈਂਜ਼ ਕਾਫ਼ਕਾ ਦੇ ਸਿਗਨੇਚਰ ਸੀ ਅਤੇ ਲਿਖਿਆ ਹੋਇਆ ਸੀਗਾ ਵੀ ਬੇਟਾ, ਵੀ ਜਿਸ ਚੀਜ਼ ਨੂੰ ਤੁਸੀਂ ਪਿਆਰ ਕਰਦੇ ਹੋ ਨਾ, ਉਹ ਸ਼ਾਇਦ ਇੱਕ ਵਾਰ ਚਲੀ ਜਾਊਗੀ, ਪਰ ਜਿਹੜਾ ਪਿਆਰ ਤੁਹਾਨੂੰ ਵਾਪਸ ਮਿਲੂਗਾ ਨਾ, ਉਹ ਕਿਸੇ ਹੋਰ ਰੂਪ 'ਚ ਆ ਕੇ ਮਿਲ ਜੂਗਾ। ਮਤਲਬ ਤੁਸੀਂ ਸਾਰੇ ਚੇਂਜਸ ਨੂੰ ਅਪਣਾਓ ਹਮੇਸ਼ਾ। ਕੋਈ ਨਾ ਕੋਈ ਅਗਰ ਤੁਹਾਨੂੰ ਛੱਡ ਕੇ ਗਿਆ ਤਾਂ ਉਹ ਵਾਪਿਸ ਤੁਹਾਡਾ, ਤੁਸੀਂ ਤਾਂ ਮਤਲਬ ਸੱਚੇ ਹੋ ਨਾ, ਤੁਹਾਡਾ ਪਿਆਰ ਤੁਹਾਨੂੰ ਵਾਪਸ ਜ਼ਰੂਰ ਮਿਲੇਗਾ, ਚਾਹੇ ਉਹ ਉਸ ਉਸ ਪਰਸਨ ਤੋਂ ਨਾ ਮਿਲੇ, ਕਿਸੇ ਹੋਰ ਤੋਂ ਮਿਲੇਗਾ। ਤਾਂ ਚੇਂਜਸ ਨੂੰ ਅਪਣਾਓ। ਤਾਂ ਮਤਲਬ ਬਹੁਤ ਡੀਪ ਉਹਦੀ ਇਹ ਵਰਡਿੰਗ ਸੀ ਅਤੇ ਆਪਾਂ ਨੂੰ ਸਮਝਣਾ ਚਾਹੀਦਾ ਅੱਜ ਕੱਲ੍ਹ ਦੇ ਇਹਦੇ 'ਚ ਵੀ। ਤਾਂ ਇਹ ਛੋਟਾ ਜਿਹਾ ਇੱਕ ਪੁਆਇੰਟ ਸੀਗਾ ਅਤੇ ਜੋ ਕਿ ਫਰੈਂਜ਼ ਕਾਫ਼ਕਾ ਨੇ ਆਪਣੀ ਸਟੋਰੀ 'ਚ ਵੀ ਦੱਸਿਆ ਅਤੇ ਮੈਂ ਤੁਹਾਨੂੰ ਰਿਲੇਟ ਕੀਤਾ। ਗਾਇਜ਼, ਰੋਜ਼ ਮੈਂ ਨਵੀਂ ਸਟੋਰੀ ਲੈ ਕੇ ਆਊਂਗਾ, ਨਵੀਂ ਨਵੇਂ ਹਿਸਟਰੀ, ਇੰਡੀਆ ਦੀ ਹਿਸਟਰੀ ਵੀ, ਸਿੱਖ ਇਤਿਹਾਸ ਦੀਆਂ ਵੀ, ਅਤੇ ਜਿਹੜਾ ਕਿ ਮੈਂ ਇੱਕ ਆਪਣੇ ਇੱਕ ਚੈਨਲ 'ਤੇ ਪ੍ਰੋਮਿਸ ਕੀਤਾ ਸੀ ਰਾਣੀ ਜਿੰਦਾ ਦਾ, ਉਹ ਵੀ। ਅਤੇ ਪਲੀਜ਼ ਸਬਸਕ੍ਰਾਈਬ ਕਰਦੇ ਰਹੋ, ਸ਼ੇਅਰ, ਤੁਹਾਨੂੰ ਵਧੀਆ ਲੱਗੀ ਸਟੋਰੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਸਬਸਕ੍ਰਾਈਬ ਕਰ ਦਿਓ ਪਲੀਜ਼। Thank you.